ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel ਤੇ Facebook page Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਤੇ Facebook page ਨੂੰ ਲਾਈਕ ਫੋਲੋ ਨਹੀਂ ਕੀਤਾ, ਫੋਲੋ ਕਰੋ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਕੋਠੇ ਵੜਿੰਗ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਥੋੜੇ ਕੁ ਦਿਨਾਂ ਦੀ ਕੱਚੀ ਗਾਂ ਦੀ ਵੀਡੀਓ ਲੈ ਕੇ ਆਏ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਣੇ, ਕਰਦੇ ਉਹਨਾਂ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ।
ਨਾਮ ਮੇਰਾ ਗੁਲਾਬ ਸਿੰਘ ਹੈ ਜੀ, ਸ਼ਹਿਰ ਕੋਟਕਪੂਰਾ, ਕੋਠੇ ਵੜਿੰਗ ਪਿੰਡ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ।
ਨੱਬੇ ਦੋ ਸੌ ਪੈਂਤੀ ਇਕਾਹਠ ਜ਼ੀਰੋ ਪਝੱਤਰ।
ਠੀਕ ਹੈ ਜੀ। ਜਿਹੜੀ ਬਈ ਇਹ ਗਾਂ ਖੜੀ ਹੈ, ਕਿੰਨਵੇਂ ਸੂਏ ਸੂਣਾ ਨੇ?
ਇਹ ਬਾਈ ਦੂਜੇ ਸੂਏ ਸੂਣਾ।
ਠੀਕ ਹੈ।
ਹਾਂਜੀ।
ਤੇ ਕਿੰਨੇ ਦਿਨ ਪਏ ਆ ਜੀ ਸੂਣ?
ਇਹਦੇ ਪੰਦਰਾਂ ਵੀਹ ਦਿਨ ਪਏ ਆ ਹਜੇ ਜੀ, ਪੰਦਰਾਂ ਵੀਹ ਦਿਨ ਲੈ ਜੂਗੀ।
ਅੱਛਾ, ਪੰਦਰਾਂ ਵੀਹ ਦਿਨ ਪਏ ਆ।
ਹਾਂਜੀ।
ਠੀਕ, ਦੂਜੇ ਸੂਏ ਸੂਣਾ ਨੇ?
ਹਾਂਜੀ, ਦੂਜੇ ਸੂਏ।
ਠੀਕ ਹੈ। ਤੇ ਬਈ ਇਹਦੇ ਸਿੰਗ ਮਾਰਦੀ ਤਾਂ ਨਹੀਂ ਜੀ?
ਨਹੀਂ ਨਹੀਂ ਜੀ, ਸੀਲ ਆ ਫੁੱਲ ਵਧੀਆ।
ਦੋਸਤੋ, ਸਿੰਗ ਹੈਗੇ ਆ ਜ਼ਰੂਰ, ਪਰ ਮਾਰਦੀ ਨਹੀਂ ਬਾਈ ਕਹਿੰਦੇ, ਠੰਡੀ ਪੂਰੀ ਆ।
ਹਾਂ, ਸੀਲ ਆ ਪੂਰੀ ਫੁੱਲ ਐ ਨਹੀਂ
ਦੇਖੋ, ਚੈੱਕ ਕਰ ਸਕਦੇ ਤੁਸੀਂ, ਉਹਨਾਂ ਦੀ ਕੁਆਲਿਟੀ ਚੈੱਕ ਕਰ ਲਓ। ਦੂਜੇ ਵਾਰ ਸੂਏ ਸੂਣਾ ਨੇ, ਅਜੇ ਤਾਂ ਕੱਚੀ ਆ, ਪੰਦਰਾਂ ਵੀਹ ਦਿਨਾਂ ਦੀ। ਪਹਿਲਾਂ ਨੇ ਕਿੰਨਾ ਕੁ ਦੁੱਧ ਦਿੱਤਾ ਬਈ ਨੇ?
ਬਾਈ, ਤੇਰਾਂ ਚੌਦਾਂ ਕਿਲੋ ਦਿੱਤਾ ਦੁੱਧ।
ਤੋਰਾ ਦਿਖਾ ਦੇ ਬਾਈ ਜੀ।
ਤੋਰੀ ਮੜੇ।
ਪੰਦਰਾਂ ਤੋਂ ਵੀਹ ਦਿਨ ਦੀ ਕੱਚੀ ਆ ਦੋਸਤੋ, ਸਿੰਗ ਜ਼ਰੂਰ ਆ ਪਰ ਬਾਈ ਇਹਦੇ ਮਾਰਦੀ ਨਹੀਂਗੀ। ਕ੍ਰਾਸ ਅੰਗ ਆ, ਦੁੱਧ ਮੱਝਾਂ ਵਰਗਾ ਹੋਊਗਾ। ਮੋੜ ਲਿਓ ਬਾਈ। ਤੇ ਰੇਟ ਕੀ ਕਰਦੇ ਬਾਈ ਇਹਦਾ?
ਰੇਟ ਬਾਈ ਪੈਂਤੀ ਹਜ਼ਾਰ।
ਠੀਕ ਹੈ, ਮਾਣ ਤਾਨ ਕਰ ਦੋਗੇ?
ਹੋ ਜੂਗਾ, ਹੋ ਜੂਗਾ ਜੀ ਮਾਨ ਤਾਂ।
ਦੋਸਤੋ, ਰੇਟ ਬਾਈ ਜੀ ਨੇ ਪੈਂਤੀ ਹਜ਼ਾਰ ਰੁਪਏ ਕੀਤਾ, ਰੇਟ ਫਿਕਸ ਨਹੀਂ ਹੁੰਦੇ, ਕੁਝ ਮੌਕੇ ਤੇ ਮਾਣ ਤਾਨ ਜ਼ਰੂਰ ਕਰੂਗਾ। ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।